ਵਿਖੇ ਜਿਹੜਾ ਹੋ ਰਿਹਾ ਸੀ, ਸਾਡੀ ਸਿੱਖਾਂ ਦੀ ਨਸਲ ਕੁਸ਼ੀ ਕੀਤੀ ਜਾ ਰਹੀ। ਸੋ ਅੱਜ ਲੋੜ ਹੈ ਉਹਨਾਂ ਸ਼ਹੀਦਾਂ ਦੇ ਪੂਰਨਿਆਂ ਤੇ ਚੱਲਣ ਦੀ। ਕੌਮ ਨੂੰ ਅੱਜ ਜਥੇਦਾਰ ਜਗਤਾਰ ਸਿੰਘ
ਬੱਬਰ ਵੱਲੋਂ ਕੌਮ ਦੇ ਨਾਂ ਤੇ ਉੱਤੇ ਅੱਜ ਦੇ ਇਸ ਦਿਹਾੜੇ ਤੇ ਸੰਦੇਸ਼ ਹੈ ਦਾ ਸ਼ਹੀਦੀ ਦਿਹਾੜਾ ਮਨਾ ਰਹੀ ਹੈ, ਜਿਸ ਨੇ ਜਿਸ ਨੂੰ ਪ੍ਰਾਪਤ ਕਰਨ ਲਈ ਕੁਰਬਾਨੀਆਂ ਕਰਨੀਆਂ ਪੈਣਗੀਆਂ। ਆਓ ਆਪਾਂ ਅੱਜ
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਚੇਅਰਮੈਨ ਸਾਹਿਬ, ਸਾਈਡ ਤੇ ਆ ਜਾਓ।
ਭੈਣ ਜੀ, ਭੈਣ ਜੀ।
ਸੋ ਨਿਹਾਲ, ਸਤਿ ਸ੍ਰੀ ਅਕਾਲ। ਸਿੰਘ ਜੀ ਆਓਗੇ।
ਚਲੇ ਜੀ।
ਸਾਹਮਣੇ ਦੇਖੋ, ਚਲੋ ਜੀ। ਸਰ, ਸਰ, ਥੋੜਾ ਰੱਖਿਓ। ਓਕੇ।
ਹਾਂਜੀ ਸਰ ਜੀ, ਅੱਜ ਬਰਸੀ ਮਨਾਈ, ਕੀ ਕਹਿਣਾ ਚਾਹੁੰਦੇ?
ਹਾਂਜੀ, ਭਾਈ ਦਿਲਾਵਰ ਸਿੰਘ ਦੀ ਜਿਹੜੀ ਬਰਸੀ ਅੱਜ ਅਕਾਲ ਤਖਤ ਸਾਹਿਬ ਤੇ ਮਨਾਈ ਗਈ ਆ, ਇਹ ਇੱਕ ਬਹੁਤ ਵਧੀਆ ਉਪਰਾਲਾ ਵਾ। ਭਾਈ ਦਿਲਾਵਰ ਸਿੰਘ ਨੇ ਜਿਹੜੀ ਸਾਡੀ ਇੱਕ ਕੌਮ ਦੇ ਨੌਜਵਾਨਾਂ ਨੂੰ ਬੁੱਚੜ ਬੇਅੰਤ ਸਿੰਘ ਆਪਣੇ ਕਤਲੇਆਮ ਕਰ ਰਿਹਾ ਸੀ, ਉਹ ਸੈਂਟਰ ਸਰਕਾਰ ਦੇ ਕਹਿਣ ਦੇ ਉੱਤੇ ਉਸ ਨੂੰ ਉਸਨੇ ਸੋਧਿਆ ਤੇ ਸਾਡੀ ਨੌਜਵਾਨੀ ਬਚਾਈ। ਇਸ ਬਹਾਦਰ ਜਰਨੈਲ ਨੇ ਆਪਣੇ "ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬਹੂ ਨ ਛਾਡੈ ਖੇਤ" ਦੇ ਮਹਾਂਵਾਕਾਂ ਅਨੁਸਾਰ ਜੋ ਗੁਰੂ ਸਾਹਿਬ ਜੀ ਨੇ ਉਹ ਹੁਕਮ ਸੀ, ਉਸ ਹੁਕਮ ਨੂੰ ਭਾਈ ਦਿਲਾਵਰ ਸਿੰਘ ਨੇ ਮੰਨਦਿਆਂ ਹੋਇਆ ਆਪਣੇ ਸਿੱਖ ਕੌਮ ਦੀ ਜਿਹੜੀ ਨਸਲ ਕੁਸ਼ੀ, ਜੋ ਕਤਲੇਆਮ ਹੋ ਰਹੀ ਸੀ, ਉਸ ਦੁਸ਼ਟ ਨੂੰ ਸੋਧ ਕੇ ਇੱਕ ਬਹੁਤ ਬਹਾਦਰੀ ਤੇ ਕੌਮ ਦਾ ਹੀਰਾ ਭਾਈ ਦਿਲਾਵਰ ਸਿੰਘ ਦਾ ਹਮੇਸ਼ਾ ਨਾਮ ਸੁਨਹਿਰੀ ਅੱਖਰਾਂ ਵਿੱਚ ਇਤਿਹਾਸ ਦੇ ਵਿੱਚ ਲਿਖਿਆ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।